ਹਾਂ ਵੀ ਸਤਿਜੀਤ, ਕੀ ਹਾਲ ਨੇ?
ਠੀਕ ਹੈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਵੀਰੇ ਕੀ ਕਿਵੇਂ ਆ?
ਠੀਕ ਆ।
ਕੀ ਕੀਤੀ ਹੋਈ ਹੈ ਤੂੰ? ਬੀਕਾਮ ਕੀਤੀ ਆ?
ਬੀਟੈਕ।
ਬੀਟੈਕ ਕੀਤੀ ਹੋਈ ਹੈ। ਕਿਹੜੇ ਈਅਰ ਚ ਕੀਤੀ ਸੀ?
ਕੀ ਗੱਲ?
ਵੈਸੇ ਜੌਬ ਵਾਸਤੇ ਗੱਲ ਕਰਦੇ ਸੀ ਤੇਰੀ ਵਾਸਤੇ, ਜੌਬ ਤੇ ਲੱਗਣਾ ਚਾਹੁੰਦਾ ਤੂੰ? ਰਿਜ਼ਿਊਮ ਲੈਣਾ ਸੀ ਤੇਰਾ, ਤੇਰੇ ਪਾਪਾ ਨਾਲ ਗੱਲ ਹੋਈ ਸੀ ਵੀ ਤੇਰੀ ਜੌਬ ਦਾ ਜੇ ਕੋਈ ਹੱਲ ਕਰ ਦਈਏ।
ਮੇਰੇ ਨਾਲ ਕੰਮ ਦੀ ਗੱਲ ਕਰੋ, ਮੈਂ ਵਿਹਲਾ ਨਹੀਂ ਹੈਗਾ।
ਹਾਂ, ਉਹੀ ਤਾਂ ਹੀ ਤਾਂ ਕਹਿੰਦਾ ਵੀ ਤੇਰੀ ਜੌਬ ਵਾਸਤੇ।
ਨਹੀਂ, ਇਹ ਕੰਮ ਦੀ ਗੱਲ ਨਹੀਂ ਹੈਗੀ, ਜਿਹੜੇ ਕੰਮ ਲਈ ਮੈਨੂੰ ਲਿਆਂਦਾ ਉਨੀ ਕੁ ਗੱਲ ਕਰੋ, ਬਾਕੀ ਗੱਲਾਂ ਮੈਨੂੰ ਪਤਾ ਨਹੀਂ।
ਕਿਹੜੇ ਕੰਮ ਲਈ ਲਿਆਂਦਾ ਤੈਨੂੰ ਦੱਸ?
ਉਹ ਪਾਪਾ ਨੂੰ ਪੁੱਛੋ ਕਿਉਂ ਲੈ ਕੇ ਆਏ।
ਪਾਪਾ ਨੇ ਤੈਨੂੰ ਜੌਬ ਤੇ ਲਵਾਉਣ ਲਈ ਲਿਆਂਦਾ।
ਫਿਰ ਪਾਪਾ ਨੂੰ ਬੁਲਾ ਕੇ ਲਿਆਓ ਜੇ ਉਹਨਾਂ ਦੀ।
ਪਾਪਾ ਇੱਥੇ ਆਇਓ। ਹਾਂਜੀ, ਇਹਨਾਂ ਦਾ ਡੇਟ ਆਫ ਬਰਥ ਕੀ ਹੈ ਜੀ?
ਇਹਨਾਂ ਦਾ ਡੇਟ ਆਫ ਬਰਥ ਹੈਗਾ ਜੀ।
ਜਦੋਂ ਕੰਮ ਦੀ ਗੱਲ ਕਰਨੀ ਹੋਈ ਮੈਨੂੰ ਬੁਲਾ ਲਿਓ, ਮੈਂ ਉੱਧਰ ਖੜਾ।
ਆ ਜਾ, ਆ ਜਾ ਸਰ ਜੀ।
ਨਹੀਂ ਨਹੀਂ, ਕੋਲੇ ਖੜਨਾ, ਕੋਲੇ ਖੜਨਾ, ਕੋਲੇ ਖੜਨਾ। ਹੁਣ ਕੰਮ ਦੀਆਂ ਗੱਲਾਂ ਕਰਨੀਆਂ ਆਪਾਂ ਸਾਰੀਆਂ।
ਇਹ ਮੋਸਟ ਸੈਂਸੀਬਲ ਆ।
ਮੇਰੇ ਨਾਲ ਤੁਸੀਂ ਮੈਨੂੰ
ਬਹੁਤ ਸੈਂਸੀਬਲ।
ਤੇਤੀ ਸਾਲ ਦਾ ਹੋ ਗਿਆ ਇਹ।
ਲਿਆਂਦਾ ਕਿਉਂ ਆ? ਮੈਂ ਫਾਲਤੂ ਫਾਲਤੂ ਗੱਲਾਂ ਨਹੀਂ ਮੈਂ ਕਰਨੀਆਂ ਲੈ।
ਇਹਨੇ
ਫਾਲਤੂ ਨਹੀਂ ਕਰ ਰਹੇ ਆਪਾਂ, ਸੈਂਸੀਬਲ ਕਹਿ ਰਹੇ ਤੈਨੂੰ ਉਹ। ਮੰਨ ਲਓ ਫਾਲਤੂ ਗੱਲ ਹੈ?
ਮੈਂ ਗੱਲ ਕਰ ਮੈਂ ਪ- ਇੱਥੋਂ ਭੱਜਣ ਮੈਂ ਕਿਹਾ ਵੀ ਕੰਮ ਦੀ ਗੱਲ ਕਰੋ।
ਉਹਨਾਂ ਨੇ ਕਿਹਾ ਵੀ ਮੋਸਟ ਸੈਂਸੀਬਲ ਬੇਟਾ ਮੇਰਾ।
ਇਹਦੇ 'ਚ ਕੋਈ ਵੀ ਭੈੜ ਹੈ ਨਹੀਂ, ਕੋਈ ਵੀ ਭੈੜ ਹੈ ਨਹੀਂ, ਕੋਈ ਇੱਕ ਭੈੜ ਦੁਨੀਆ ਦਾ ਕੋਈ ਬੰਦਾ ਕਹਿ
ਇਹ ਕੰਮ ਦੀ ਗੱਲ ਹੀ ਆ, ਇਹ ਕੰਮ ਦੀ ਗੱਲ ਹੀ ਆ। ਬਹੁਤ ਚੰਗਾ ਬੱਚਾ ਉਹ ਕਹਿੰਦੇ।
ਮੈਂ ਆਪਣੀ ਤਾਰੀਫ ਸੁਣਨ ਲਈ ਨਹੀਂ ਆਇਆ।
ਦੇਵੇ ਇਹਦੇ
ਓਕੇ, ਨਾ ਕਰ, ਤਾਰੀਫ ਨਾ ਕਰੋ ਜੀ ਇਹਦੀ, ਇਹ ਤਾਰੀਫ ਨਾ ਕਰੋ।
ਇਹਦੇ ਕਲਾਸ ਫੈਲੋ। ਹਾਂਜੀ,
ਇਹਦੀਆਂ ਬੁਰਾਈਆਂ ਦੱਸੋ ਜੀ ਕੀ ਆ, ਬੁਰਾਈਆਂ ਸੁਣ ਲਈਏ।
ਨਹੀਂ, ਉਹ ਵੀ ਨਹੀਂ। ਮੈਨੂੰ ਇੱਥੇ ਲਿਆਂਦਾ ਕਿਉਂ ਆ ਇਹ ਦੱਸੋ, ਬੁਰਾਈਆਂ ਨਹੀਂ
ਜੌਬ ਦੇਣ ਵਾਸਤੇ।
ਇਹ ਤੂੰ ਤੂੰ ਮੇਰੇ
ਦੱਸਣੀਆਂ, ਇੱਥੇ ਲਿਆਂਦਾ ਕਿਉਂ ਆ ਇਹ ਦੱਸੋ।
ਤੂੰ ਪੜ੍ਹਿਆ ਲਿਖਿਆ, ਜੌਬ ਲੈਣੀ।
ਨਾਲ ਗੱਲ ਕਰਦਾ ਸੀ ਨਾ,
ਮੈਂ ਜੀ ਇੱਕ ਮਿੰਟ, ਮੈਂ ਤੁਸੀਂ ਬੁਰਾਈਆਂ ਦੀ ਗੱਲ
ਇਹਨਾਂ ਨੇ ਕਿਹਾ ਵੀ ਮੈਂ ਆਪਣੇ ਬੇਟੇ ਨੂੰ ਜੌਬ ਦਿਵਾਉਣੀ ਹੈ ਇੱਥੋਂ। ਹਾਂ ਦੱਸੋ।
ਵਨ ਹੋਪ ਵਨ ਚਾਂਸ,
ਮੈਂ ਮੈਨੂੰ ਇੱਥੇ ਵਨ ਹੋ ਵਨ ਚਾਂਸ ਲਈ ਲਿਆਂਦਾ।
ਹਾਂ, ਉਹਦੇ ਲਈ ਲਿਆ।
ਯੈਸ, ਵਨ ਹੋਪ ਵਨ ਚਾਂਸ.
ਤੂੰ ਆਪੇ ਕਹਿੰਦਾ ਹੁੰਦਾ ਵੀ ਬਈ ਉਹ ਐਨ ਜੀ ਓ
ਅਸੀਂ ਤੁਹਾਡੀ ਹੋਪ ਆ, ਇੱਥੇ ਤੈਨੂੰ ਚਾਂਸ ਮਿਲ ਸਕਦਾ ਜੌਬ ਦਾ।
ਇਹ ਗੱਲ ਤੁਸੀਂ ਕਰੇ, ਮੇਰੇ ਨਾਲ ਫਾਲਤੂ ਗੱਲ ਕਿਉਂ ਕਰਦੇ ਹੋ?
ਨਾਲ ਗੱਲ
ਮੈਂ ਤੁਹਾਡੇ ਵਾਂਗੂ ਨਹੀਂ ਹੈਗਾ।
ਜੀ, ਪਰ ਇਹ ਤਾਂ ਤੂੰ ਹੀ ਕਿਹਾ ਸੀ ਨਾ ਵੀ ਵਨ ਹੋਪ ਵਨ ਚਾਂਸ, ਉਹਨਾਂ ਨਾਲ ਮੈਨੂੰ ਕਿਸੇ ਦਿਨ ਜਾ ਕੇ ਆਪਾਂ ਦੇਖੀਏ ਉਹ ਕੀ ਕਰਦੇ ਨੇ।
ਹੂੰ
ਉਹ ਫਿਰ
ਫਿਰ ਹੁਣ ਚੱਲੀਏ, ਹੋ ਗਿਆ ਕੰਮ?
ਨਹੀਂ ਨਹੀਂ, ਹੁਣ ਜੌਬ ਅਪਾਇੰਟ ਕਰਨਾ, ਤੈਨੂੰ ਜੌਬ ਦੇਣੀ ਆ।
ਨਹੀਂ, ਜੌਬ ਨਹੀਂ, ਆਪਾਂ ਕੰਮ ਹੋ ਗਿਆ, ਬਸ ਚੱਲੀਏ, ਆ ਜਾਓ ਆ ਜਾਓ ਆ ਜਾਓ ਆ ਜਾਓ ਆ ਜਾਓ।
ਹੋਇਆ ਨਹੀਂ ਕੰਮ ਹਜੇ, ਹਜੇ ਹੋਇਆ ਨਹੀਂ ਕੰਮ ਪੁੱਤ। ਠੀਕ ਹੈ ਬਾਪੂ ਜੀ, ਫਿਰ ਅਸੀਂ ਐਡਮਿਟ ਕਰਦੇ ਹਾਂ, ਤੁਸੀਂ ਨਾਲ ਰੁਕਣਾ ਹੈ, ਠੀਕ ਹੈ ਜੀ?
ਮੇਰਾ ਨਾਲ ਰੁਕਣਾ ਇੱਕ ਤਾਂ ਵੈਸੇ ਹੀ ਏਜ ਕਰਕੇ, ਹੈਲਥ ਪ੍ਰੋਬਲਮ ਕਰਕੇ, ਉਹ ਉਹ ਤਿੰਨ ਚਾਰ ਘੰਟੇ ਤਿੰਨ ਚਾਰ ਘੰਟੇ ਮੈਂ ਰੋਜ਼ ਆਈ ਜਾਇਆ ਕਰੂੰ, ਰੋਜ਼ ਚਾਰ ਘੰਟੇ ਰੋਜ਼ ਆ ਜਾਇਆ ਕਰੂੰ।
ਨਹੀਂ ਨਹੀਂ, ਉਹ ਉਹੀ ਠੀਕ ਕਰਨੀ ਆਪਾਂ, ਉਹ ਜਿਹੜੀ ਇੰਟਰੈਕਸ਼ਨ ਆ ਉਹ ਠੀਕ ਕਰਨੀ ਆਪਾਂ। ਹੈਂ? ਨਹੀਂ ਬਾਪੂ, ਇੱਕ ਤਾਂ ਕੋਲੇ ਰੁਕਣਾ ਹੀ ਪੈਣਾ ਇੱਕ ਬੰਦੇ ਨੂੰ ਤਾਂ।
ਨਹੀਂ, ਇੱਕ ਬੰਦਾ ਤਾਂ ਹੈਗਾ, ਦੋ ਬੰਦੇ ਛੱਡ ਦਿੰਦੇ ਆ, ਉਹ ਕੋਈ ਗੱਲ ਨਹੀਂ ਹੈ।
ਹਾਂ, ਔਰ ਦੂਸਰੀ ਗੱਲ ਇਹ ਆ ਵੀ ਅੱਜ ਅੱਜ ਦਾ ਦਿਨ ਜੇ ਹੁਣ ਤੁਸੀਂ ਜਾਣਾ ਚਾਹੁੰਦੇ ਚਲੇ ਜਾਓ, ਸਵੇਰੋਂ ਆ ਜਾਓ, ਸਾਰਾ ਦਿਨ ਕੱਲ੍ਹ ਨੂੰ ਨਾਲ, ਕਿਉਂਕਿ ਡਾਕਟਰਾਂ ਨਾਲ ਗੱਲ ਕਰਨੀ, ਡਾਕਟਰਾਂ ਨਾਲ ਤੁਸੀਂ ਕਰਨੀ ਆ।
ਨਹੀਂ, ਉਹ ਤਾਂ ਮੈਂ ਕਰਾਂਗਾ ਹੀ ਆ ਕੇ, ਉਹ ਮੈਂ ਕਰਾਂਗਾ ਹੀ ਆ ਕੇ।
ਹੁਣ ਜੇ ਜਾਣਾ ਤੁਸੀਂ ਚਲੇ ਜਾਓ, ਮੁੰਡਾ ਕਿਹੜਾ ਰਹੂ ਨਾਲ, ਕਿੱਥੇ ਆ ਬੰਦਾ?
ਉੱਧਰ ਹੀ ਬੈਠਾ ਸੀ, ਉਹ ਬਾਹਰ ਹੀ ਬੈਠਾ।
ਬੁਲਾਓ ਉਹਨੂੰ ਵੀ, ਬੁਲਾਓ, ਮਿਲਾਓ ਸਾਨੂੰ, ਦੇਖੀਏ ਅਸੀਂ ਕਹਿ।
ਇੱਕ ਤਾਂ ਉਹ ਆ, ਇੱਕ।
ਵੀਰੇ ਸੰਗਲ ਨਹੀਂ ਲਾਉਣਾ ਹੁਣ ਘਰੇ ਜਾ ਕੇ, ਜੇ ਦਵਾਈ ਖਵਾਉਣੀ ਹੈ ਸਾਡੇ ਵਾਲੀ ਫਿਰ ਸੰਗਲ ਨਹੀਂ ਲਾਉਣਾ, ਕਿਉਂਕਿ ਇਹਨੇ ਦਵਾਈ ਨਹੀਂ ਸੰਗਲ ਬਣ ਜਾਣਾ।
ਠੀਕ ਹੈ ਜੀ। ਪਤਾ ਕੀ ਗੱਲ ਹੈ ਜੀ, ਰਾਤ ਨੂੰ ਕਦੇ ਪੱਤੇ ਚੱਕ ਲੈਂਦਾ ਥੱਲੋਂ।
ਜਿਹੜੀ ਹੁਣ ਦਵਾਈ ਦੇਵਾਂਗੇ ਨਾ, ਉਹਦੇ ਨਾਲ ਇਹਨੇ ਸੁੱਤਾ ਰਿਹਾ ਕਰਨਾ, ਠੀਕ ਆ?
ਠੀਕ ਹੈ ਜੀ।
ਔਰ ਜੇ ਇਹ ਦੁਬਾਰਾ ਤੰਗ ਕਰੂਗਾ, ਇਹਨੂੰ ਸੰਗਲ ਨਹੀਂ ਲਾਉਣਾ, ਇੱਥੇ ਲੈ ਆਉਣਾ ਦੁਬਾਰਾ, ਕੈਂਪ ਨਹੀਂ ਡੀਕਣਾ, ਚਾਹੇ ਪਰਸੋਂ ਨੂੰ, ਚੌਥੇ ਨੂੰ, ਪੰਜਵੇਂ ਨੂੰ, ਜਦੋਂ ਮਰਜ਼ੀ ਲੈ ਆਓ, ਐਤਵਾਰ ਵਾਲਾ ਦਿਨ ਛੱਡ ਕੇ ਜਿਹੜੇ ਮਰਜ਼ੀ ਦਿਨ ਇੱਥੇ ਆ ਜਾਓ ਲੈ ਕੇ ਇਹਨੂੰ, ਪਰ ਸੰਗਲ ਨਾ ਲਾਇਓ। ਜੇ ਸੰਗਲ ਲਾਇਆ ਫਿਰ ਦਵਾਈ ਦਾ ਕੋਈ ਫਾਇਦਾ ਨਹੀਂ, ਔਰ ਫਿਰ ਅਸੀਂ ਦਵਾਈ ਦੇਣੀ ਵੀ ਨਹੀਂ।
ਠੀਕ ਹੈ ਬਾਈ? ਜੇ ਤੁਹਾਨੂੰ ਲੱਗੂਗਾ ਵੀ ਨਹੀਂ ਲੋਟ ਆ ਰਿਹਾ ਤਾਂ ਇੱਥੇ ਲੈ ਆਓ ਸਾਡੇ ਕੋਲੇ, ਅਸੀਂ ਦਾਖਲ ਵੀ ਕਰ ਲਾਂਗੇ, ਸਾਰਾ ਕੁਝ ਕਰ ਲਾਂਗੇ, ਪਰ ਸੰਗਲ ਨਾ ਲਾਇਓ ਇਹਦੇ। ਬੋਲੇ ਸੋ ਨਿਹਾਲ। ਸ੍ਰੀ ਅਕਾਲ। ਅੱਜ ਵੀਰੇ ਦਾ ਨਾਂ ਕੀ ਦੱਸਿਆ ਹੈ?
ਭੱਜਣ ਕਰਨਾ।
ਸੋਹਣ ਲਾਲ। ਸੋਹਣ ਲਾਲ, ਓ ਸੋਹਣ ਲਾਲ, ਸੋਹਣੇ ਬਾਈ, ਓ ਸੋਹਣੇ ਬਾਈ, ਕਿਵੇਂ ਆ?
ਹੈਲੋ,
ਗੱਲ ਕਰਦਾ।
ਕੀ ਹਾਲ ਨੇ?
ਹਾਂ
ਬੋਲ ਕੇ ਦੱਸ, ਚੱਲ
ਠੀਕ ਆ?
ਬੋਲ ਕੇ ਦੱਸ, ਬੋਲ।
ਬੋਲ ਕੇ ਦੱਸ, ਚੱਲ ਚੱਲੀਏ ਘਰ ਨੂੰ ਫਿਰ।
ਠੀਕ ਆ?
ਬੋਲ ਕੇ ਦੱਸ।
ਠੀਕ ਆ ਸੋਹਣੇ ਬਾਈ?
ਆਹ ਉਹਨਾਂ ਨੇ ਖੋਲਤਾ, ਹੁਣ ਬੋਲ।
ਆਲੇ ਸੰਗਲ ਖੋਲਤਾ ਤੇਰਾ ਹੁਣ।
ਬੋਲ ਉਹਨਾਂ ਨਾਲ ਹੱਥ ਜੋੜ ਕੇ।
ਠੀਕ ਆ? ਸਤਿ ਸ੍ਰੀ ਅਕਾਲ ਬੁਲਾ ਦੇ ਹੁਣ, ਸਤਿ ਸ੍ਰੀ ਅਕਾਲ ਬੁਲਾ ਦੇ। ਸਤਿ ਸ੍ਰੀ ਅਕਾਲ।
ਹਾਂ ਕਿਆ ਇੰਨੇ
ਵਾਹਿਗੁਰੂ ਕਿਰਪਾ ਕਰਨ ਸੱਚੇ ਪਾਤਸ਼ਾਹ, ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਮਿਹਰ ਭਰਿਆ ਹੱਥ ਰੱਖਣ ਬਾਪੂ।
ਤੇ ਮਰਜ਼ੀ।
ਇਹ ਵੀਰਾ ਸਰਬਜੀਤ ਸਿੰਘ ਹੈ ਜੀ, ਪਰਮਜੀਤ ਸਿੰਘ, ਇਹਦੇ ਵੀ ਸੰਗਲ ਲੱਗਿਆ ਹੋਇਆ, ਇਹਦੇ ਪਿਤਾ ਜੀ, ਇਹਦੇ ਮਾਤਾ ਜੀ ਆ।
ਪਰਮਜੀਤ ਸਿੰਘ।
ਤੁਸੀਂ ਕੀ ਲੱਗਦੇ ਹੋ ਵੀਰੇ?
ਮੈਂ ਪ੍ਰਾਹੁਣਾ ਹੀ ਹਾਂ।
ਇਹ ਬਾਈ ਜੀਜਾ ਵਾ ਇਹਨਾਂ ਦਾ। ਮੰਨ ਲਓ ਸੰਗਲ ਨਾਲ ਬੰਨ੍ਹ ਕੇ ਲੈ ਕੇ ਆਉਣ ਨੂੰ ਮਜਬੂਰ ਹੋ ਗਏ ਅੱਜ। ਕਾਰਨ ਨਾ ਤਾਂ ਵੀਰਾ ਕਿਸੇ ਦੀ ਗੱਲ ਸੁਣਦਾ, ਨਾ ਨਹਾਉਣ ਧੋਣ ਦੀ ਸੋਝੀ ਆ, ਨਾ ਸੌਣ ਪੈਣ ਦੀ ਸੋਝੀ ਆ। ਭੱਜ ਗਿਆ ਸੀ, ਮਸਾਂ ਫੜ ਕੇ ਲਿਆਏ ਆ। ਹੁਣ ਕਿੰਨੇ ਟਾਈਮ ਤੋਂ ਸੰਗਲ ਲੱਗਿਆ ਬਾਪੂ ਇਹਦੇ?
ਹਾਂਜੀ,
ਸੰਗਲ
ਤੀਜਾ ਸਾਲ ਹੋ
ਸੰਗਲ ਜੀ ਇਹਨੂੰ ਹੋ ਗਏ ਪੰਦਰਾਂ ਦਿਨ,
ਪੰਦਰਾਂ
ਤੀਜਾ ਸੰਗਲ ਸੰਗਲ
ਹਾਂ,
ਸੰਗਲ ਨੂੰ ਵੀਹ ਬਾਈ ਦਿਨ ਹੋਏ ਆ।
ਲਾਈਨ ਕਿਤੇ ਹੋ ਗਏ ਪੰਦਰਾਂ ਦਿਨ, ਤੀਜੇ ਸਾਲ ਚ ਹੋ ਗਿਆ।
ਪੰਦਰਾਂ ਹੋ ਗਏ ਸਮਝ ਲੈ।
ਮੈਂਟਲੀ ਅਪਸੈਟ ਹੋਏ ਨੂੰ ਤਿੰਨ ਸਾਲ ਹੋ ਗਏ।
ਹਾਂ, ਤੀਜੇ ਸਾਲ ਚ ਹੋ ਗਿਆ ਜਣੀਆਂ ਕੇ।
ਉਦੋਂ ਪਹਿਲਾਂ ਵਧੀਆ ਕੰਮ ਕਾਰ ਕਰਦਾ ਸੀ।
ਹਾਂ ਜੀ,
ਹਾਂਜੀ ਹਾਂਜੀ।
ਕੀ ਕੰਮ ਕਰਦਾ ਸੀ?
ਇਹ ਬਿਸਕੁਟ ਕੱਢਦੇ ਨੂੰ ਹੋ ਗਿਆ ਕੁਛ ਝੰਡਿਆਂ ਨੇ,
ਬਿਸਕੁਟ ਕੱਢਦਾ ਸੀ ਭੱਠੀ ਤੇ ਝੰਡਿਆਂ ਨੇ।
ਇਹ ਤਾਂ ਸੀਜ਼ਨ ਲਾਉਂਦੀ ਆ ਜੀ, ਵੈਸੇ ਨਾਈ ਦਾ ਕੰਮ ਕਰਦਾ ਇਹ।
ਓਕੇ,
ਉੱਥੋਂ ਥੋੜਾ ਥੋੜਾ ਹੋ ਗਿਆ, ਫਿਰ ਵੱਧ ਗਿਆ, ਉੱਥੋਂ ਥੋੜੇ
ਹਾਂਜੀ, ਜਦੋਂ ਸੀਜ਼ਨ ਦੀ ਸੀਜ਼ਨ ਫਿਰ ਦੋਵੇਂ ਲਾ ਲੈਂਦੇ ਜੀ।
ਦੇਖੋ ਹੇਅਰ ਕਟਿੰਗ ਦੀ ਵਧੀਆ ਕੰਮ ਕਾਰ ਕਰਦਾ ਸੀ, ਵੀਰ ਨੂੰ ਨੌਲੇਜ ਆ ਪੂਰੀ।
ਥੋੜੇ ਨਹੀਂ ਵੱਧ ਗਿਆ।
ਔਰ ਬਿਸਕੁਟ ਕੱਢਦਾ ਸੀ ਸੀਜ਼ਨ ਦੇ ਵਿੱਚ ਬਿਸਕੁਟਾਂ ਵਾਲੀ ਭੱਠੀ ਤੇ। ਤਿੰਨ ਸਾਲ ਹੋ ਗਏ ਅਪਸੈਟ ਹੋਏ ਨੂੰ ਬਾਪੂ ਦਾ ਪੁੱਤ।
ਨਹੀਂ ਜੀ, ਇਹ ਸੋਲਾਂ ਸਾਲ ਹੋ ਗਏ। ਹੁਣ ਦਵਾਈ ਲੈ ਕੇ ਗਏ ਸੀ ਇੱਥੋਂ ਦੋ ਹਜ਼ਾਰ ਤੇਈ ਚ, ਤੇ ਉਦੋਂ ਇਹਨੇ ਦਵਾਈ ਕੋਰਸ ਪੂਰਾ ਨਹੀਂ ਕੀਤਾ ਹੈਗਾ।
ਅੱਛਾ,
ਉਸ ਤੋਂ ਬਾਅਦ ਫਿਰ ਹੋ ਗਿਆ।
ਫਿਰ ਫੇਰ ਉਵੇਂ ਹੋ ਗਿਆ।
ਹਾਂਜੀ, ਹੁਣ ਤੇ
ਤੇ ਹੁਣ ਸੰਗ
ਇਹਦੀ ਮਤਲਬ ਦੁਕਾਨ ਸੀ ਇਹਦੀ, ਮਤਲਬ ਹੇਅਰ ਕਟਿੰਗ ਦੀ ਆਪਦੀ,
ਇਹਨੇ ਨੁਕਸਾਨ ਬਹੁਤ ਜ਼ਿਆਦਾ ਕੀਤਾ ਸੀ
ਅੱਛਾ ਵੀਰੇ,
ਤੇ ਮਤਲਬ ਉਦੋਂ ਬਾਅਦ ਵਿੱਚ ਕਾਫੀ ਮਤਲਬ ਇਹਨੂੰ ਪ੍ਰੋਬਲਮ ਆਈ। ਇੱਥੇ ਦੋ ਮਹੀਨੇ ਦਵਾਈ ਵੀ ਲਈ ਇਹਨਾਂ ਨੇ, ਤੇ ਹੁਣ ਦੁਬਾਰੇ ਫੇਰ ਹੋ ਗਿਆ।
ਪੰਜ ਛੇ ਦਰੀਆਂ ਆਈਆਂ ਮਚਾ
ਹੂੰ,
ਤੇ
ਗਿਆ ਤੇ ਰਜਾਈਆਂ
ਇਸ ਵਾਰ ਤਾਂ ਬੜਾ ਨੁਕਸਾਨ ਕਰਤਾ ਇਹਨੇ।
ਮਤਲਬ ਘਰ ਦੇ ਵਿੱਚ ਜਿੰਨੇ ਵੀ ਕੱਪੜੇ ਸੀ ਸਾਰੇ ਨੁਕਸਾਨ ਕਰ ਹਾਂਜੀ।
ਅੱਗ ਲਾਉਣ ਦਾ।
ਅੱਗ
ਅੱਗ ਲਾ ਗਿਆ।
ਘਰ ਨੂੰ ਵੀ
ਲਾਈ ਵੀ ਆਈ।
ਬਾਪੂ ਇਹ ਭੰਗ ਭੰਗ ਦੀਆਂ ਸਿਗਰਟਾਂ ਪੀਂਦਾ ਹੀ ਭਰ ਕੇ
ਅੱਗ ਲਾ।
ਨਹੀਂ ਨਹੀਂ,
ਨਹੀਂ
ਨਹੀਂ ਜੀ ਨਹੀਂ,
ਕੁਛ ਨਹੀਂ,
ਜੀ,
ਪਹਿਲਾਂ,
ਨਾ ਕੁਛ
ਉਹੀ ਭੜਕ ਗਿਆ ਬਸ।
ਜਦੋਂ ਨਾਈ ਦੀ ਦੁਕਾਨ ਤੇ ਹੁੰਦਾ ਸੀ? ਹੈ
ਸਹੀ ਪੀਂਦਾ ਸੀਗਾ।
ਨਹੀਂ ਜੀ, ਨਹੀਂ ਕੋਈ ਨਸ਼ਾ ਨਹੀਂ ਕਰਦਾ।
ਖਾ ਹਾਂ ਹਾਂ, ਚਾਹ ਪਾਣੀ ਪੀ ਕੇ ਕਿਤੇ ਸਹੀ ਆਇਆ ਕਿਤੇ ਭੱਠ ਤੋਂ, ਉਦੋਂ ਕਿਤੇ ਵੱਧ ਗਿਆ ਬਸ, ਐਂ ਹੋ ਗਿਆ ਇਹਨੂੰ।
ਹੂੰ,
ਐ ਤੀਜੇ ਜੀ ਨੇ ਸਿਰਾ ਹੀ ਕਰਤਾ ਸਾਡਾ ਤਾਂ। ਘਰੇ ਲੈਣ ਲੀੜਾ ਵੀ ਨਹੀਂ ਛੱਡਿਆ, ਪੇਟੀ ਨੂੰ ਹੀ ਅੱਗ ਲਾਤੀ ਐ ਛੱਤ ਨੂੰ।
ਅੱਛਾ, ਕੋਈ ਨਾ ਬਾਪੂ, ਬੇਬੇ ਦਸ ਬਿਸਤਰੇ ਅਸੀਂ ਤੁਹਾਨੂੰ ਦੇ ਦਿੰਨੇ ਇੱਥੋਂ, ਕੋਈ ਗੱਲ ਨਹੀਂ,
ਨਾ
ਹਾਂਜੀ, ਕੋਈ
ਰਜਾਈਆਂ ਗਦੈਲੇ ਅਸੀਂ ਇੱਥੋਂ ਦੇ ਦਿੰਨੇ, ਲੈ ਕੇ ਜਾਇਓ।
ਨਹੀਂ ਨਹੀਂ, ਇਹਨੂੰ ਹੀ ਸੈੱਟ ਕਰ
ਮੈਂ ਕੋਈ ਕਿਹਾ ਸੀਗਾ, ਮੈਂ
ਇਹ ਵੀ ਹੋ ਜਾਊਗਾ ਠੀਕ, ਕੋਈ ਨਾ,
ਇਹਨੂੰ ਹੀ ਸੈੱਟ ਕਰ
ਮੈਂ ਕਿਹਾ ਲੀੜਾਂ ਦੀ ਇਹਨੂੰ ਬਚਾ ਲਾ, ਇਹਨੂੰ ਬਚਾ ਲਓ, ਕੰਮ ਚਲਾ ਲੂ ਆਪਦਾ।
ਇਹ ਵੀ ਹੋ ਜਾਊਗਾ ਠੀਕ, ਵਾਹਿਗੁਰੂ ਕਰਨਗੇ ਕਿਰਪਾ ਬਾਪੂ। ਕੋਈ ਨਾ ਬਾਪੂ, ਕੋਈ ਬਾਪੂ ਕਹਿੰਦਾ ਬਸ ਇਹਨੂੰ ਬਚਾ ਲਓ ਕਿਸੇ ਤਰੀਕੇ ਮੇਰੇ ਪੁੱਤ ਨੂੰ, ਇਹਨਾਂ ਦਾ ਬੁਢਾਪੇ ਦਾ ਸਹਾਰਾ ਵਾ, ਵੀ ਚਲੋ ਕੰਮ ਕਰਦਾ ਹੋ ਜਾਊਗਾ।
ਹਾਂ,
ਅਰਦਾਸ ਕਰਿਓ ਇਸ ਵੀਰ ਵਾਸਤੇ, ਵੀਰਾ ਠੀਕ ਹੋ ਕੇ ਇੱਕ ਚੰਗਾ ਜੀਵਨ ਬਤੀਤ ਕਰੇ, ਆਪਣੀ ਕਿਰਤ ਕਮਾਈ ਕਰੇ, ਆਪਣੇ ਮਾਂ-ਬਾਪ ਨੂੰ ਬੁੱਢੇ ਬਾਰੇ ਸਹਾਰਾ ਬਣੇ, ਮਾਂ-ਬਾਪ ਦੀ ਲਾਠੀ ਬਣੇ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਿਆ ਵੀ ਸ਼ੇਰਾ। ਸਰਬਜੀਤ ਸਿੰਘ, ਪਰਮਜੀਤ ਸਿੰਘ, ਉਹ ਪਰਮਜੀਤ ਖੋਲਦੀ ਸੰਗਲ?
ਉਂਗਲ ਕਰ ਲਓ। ਪਰਮਜੀਤ ਸਿੰਘ।
ਤੁਸੀਂ ਦੇਖ ਲਓ।
ਲੈ ਖੋਲ ਦਿੰਦੇ ਆ ਫਿਰ ਯਾਰ।
ਹਾਂ, ਖੁਸ਼ ਹੋ ਗਿਆ ਬਈ। ਹਾਂ,
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦੇ ਵੀ ਸਾਡੇ ਵੀਰ ਨੂੰ ਹੁਣ ਸੰਗਲ ਨਾ ਲਾਉਣਾ ਪਵੇ। ਲੈ ਫੜ ਫਿਰ ਜੀ, ਦਵਾਈ ਖਾ ਹੁਣ, ਮੂੰਹ ਖੋਲ ਕਰਾਂ, ਪ੍ਰਸ਼ਾਦ ਆ ਇਹ, ਦਵਾਈ ਨਹੀਂ ਹੈਗੀ। ਇੱਕ ਹੋਰ ਗੋਲੀ ਲੈ ਫੜ, ਫੜ ਫੜ।
ਪਾਣੀ ਪੀ ਲਾ।
ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ ਕਿਰਪਾ ਕਰ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਵਾਹਿਗੁਰੂ
ਸਤਿ ਸ੍ਰੀ ਅਕਾਲ।
ਵਾਹਿਗੁਰੂ ਮਿਹਰ ਕਰਨਗੇ ਬਾਪੂ, ਤੇਰਾ ਪੁੱਤ ਤਕੜਾ ਹੋਊਗਾ, ਫਿਕਰ ਨਾ ਕਰ, ਸੱਚੇ ਪਾਤਸ਼ਾਹ ਮਿਹਰ ਕਰਨਗੇ। ਬਾਈ ਧੰਨਵਾਦ, ਤੁਸੀਂ ਇਸ ਗਰੀਬ ਦਾ ਸਾਥ ਦਿੱਤਾ, ਨਾਲ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ। ਹਾਂਜੀ, ਇੱਧਰ ਲਿਆਓ ਦਵਾਈ ਵੀਰੇ ਦੀ। ਇਹਦਾ ਕੀ ਨਾਂ ਜੀ? ਬਲਵਿੰਦਰ ਸਿੰਘ। ਤੁਹਾਡਾ ਭਰਾ ਵਾ ਜੀ ਇਹ? ਕਿੰਨੇ ਟਾਈਮ ਤੋਂ ਵੀਰੇ ਇਦਾਂ ਹੋਇਆ ਹੋਇਆ ਇਹ?
ਦਸ ਸਾਲ ਹੋ ਗਏ।
ਤੋ ਛੋਟਾ ਵਾ ਕਿ ਵੱਡਾ?
ਹਾਂਜੀ, ਛੋਟਾ।
ਛੋਟਾ। ਕਿੰਨੇ ਭਰਾ ਵਾਂ ਤੁਸੀਂ?
ਦੋ।
ਦੋ ਭਰਾ ਵਾਂ। ਇਵੇਂ ਹੀ ਨਹਾਉਣਾ ਧੋਣਾ, ਜਟਾਂ ਐਂ ਬਣੀਆਂ ਹੋਈਆਂ ਹੀ ਤੁਰਿਆ ਫਿਰਦਾ।
ਹਾਂਜੀ,
ਤੁਹਾਡਾ ਕੀ ਲੱਗਦਾ ਭੈਣੇ? ਦਿਓਰ ਲੱਗਦਾ। ਤੁਸੀਂ ਇਹਨਾਂ ਦੇ ਵਾਈਫ ਹੋ? ਠੀਕ ਆ। ਚਲੋ ਪਹਿਲਾਂ ਤਾਂ ਧੰਨਵਾਦ ਵੀਰੇ, ਤੁਸੀਂ ਆਏ ਹੋ ਲੈ ਕੇ ਇਹਨੂੰ।
ਲੱਗਦਾ ਹੈਗਾ, ਲੀੜੇ ਵੀ ਨਹੀਂ ਲਾਉਂਦਾ, ਨਹਾਉਂਦਾ ਨਹੀਂ, ਅੱਗੋਂ ਗਲ ਪੈਂਦਾ।
ਕੋਈ ਨਾ, ਗੁਰੂ ਸਾਹਿਬ ਕਿਰਪਾ ਕਰਨਗੇ। ਹੁਣ ਆਪਾਂ ਇਹਨੂੰ ਇਸ਼ਨਾਨ ਵੀ ਕਰਾਵਾਂਗੇ, ਇਹਦੇ ਵਾਲ ਵੀ ਸਫਾਈ ਹੋਣਗੇ ਇਹਦੇ। ਲੈ ਵੀਰੇ ਦਵਾਈ ਖਾ ਲਾ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਵਾਹਿਗੁਰੂ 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 ਵਾਹਿਗੁਰੂ। ਬੋਲੇ ਸੋ ਨਿਹਾਲ, ਸ੍ਰੀ ਅਕਾਲ। ਹਾਂਜੀ, ਕੀ ਹਾਲ ਹੈ ਵੀਰੇ? ਠੀਕ ਆ। ਤੇਰਾ ਕੀ ਨਾਮ ਆ?
ਨਰੇਸ਼ਦੀਪ, ਨਰੇਸ਼ਦੀਪ ਕਿਵੇਂ ਆ? ਨਹੁੰ ਕਿੱਡੇ ਕਿੱਡੇ ਵਧਾਏ ਆ ਤੂੰ? ਓਏ ਆ ਕਿੱਡੇ ਕਿੱਡੇ ਨਹੁੰ ਰੱਖੇ ਆ ਓਏ ਭੂਤਾਂ ਵਾਲੇ।
ਡੇਢ ਸਾਲ ਹੋ ਗਿਆ ਨਹਾਤਾ ਨਹੀਂ ਜੀ।
ਡੇਢ ਸਾਲ ਤੋਂ ਨਹਾਤਾ ਨਹੀਂ, ਕਿੰਨੀ ਗੰਦੀ ਸਮੈਲ ਆਈ ਜਾਂਦੀ ਆ।
ਕੱਪੜੇ ਨਹੀਂ ਚੇਂਜ ਕੱਪੜੇ ਨਹੀਂ ਚੇਂਜ ਕਰਦਾ ਜੀ।
ਅੱਜ ਟੀ-ਸ਼ਰਟ ਤੇਰੇ ਨਵੀਂ ਪਾ ਕੇ ਲਿਆਏ ਆ, ਪਜਾਮਾ ਕਿੰਨਾ ਗੰਦਾ ਹੋਇਆ ਪਿਆ।
ਅੱਜ ਬਦਲੀ ਜੀ ਧੱਕੇ ਨਾਲ।
ਨਰੇਸ਼ਦੀਪ ਲੈ ਫੜ ਫਿਰ ਦਵਾਈ ਖਾ। ਨਾ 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 ਭਰਾ, ਆ ਕੱਢ ਫਿਰ, ਕੱਢ ਦੇ ਕੀ ਮੂੰਹ ਚ
ਨਹੀਂ, ਕੁਛ ਨਹੀਂ ਆਇਆ ਨਾ, ਦੰਦ ਟੁੱਟਾ ਹੈ।
ਦੰਦ ਟੁੱਟਿਆ ਹੋਇਆ? ਚੱਲ ਫੜ ਏ ਆ ਚੱਕ।
ਆਪ ਖਾ, ਆਪ ਖਾ। ਪਾਣੀ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈਪੀ ਸੱਚ ਨਾਨਕ ਹੋਸੀ ਭੀ ਸੱਚ। ਸੱਚਾ ਪਾਤਸ਼ਾਹ ਮਿਹਰ ਕਰਿਓ ਮੇਰੇ ਵੀਰ ਤੇ ਤੰਦਰੁਸਤੀ। ਮਾਂ ਰੋਣਾ ਨਹੀਂ, ਰੋਣਾ ਨਹੀਂ ਮਾਂ, ਰੋਣਾ ਨਹੀਂ ਮਾਂ, ਨਾ ਮਾਂ ਰੋਣਾ ਨਹੀਂ, ਰੋਣਾ ਨਹੀਂ ਮੇਰੀ ਮਾਂ ਨੇ।
ਮੈਂ ਬੜੀ ਦੁਖੀ ਹਾਂ।
ਬਸ ਮਾਂ ਠੀਕ ਹੋ ਜੂ ਤੇਰਾ ਪੁੱਤ, ਠੀਕ ਹੋ ਜਾਣਾ। ਦੇਖੀ ਹੁਣ ਤੇਰੇ ਪੁੱਤ ਨੇ ਠੀਕ ਹੋ ਜਾਣਾ ਮਾਂ। ਇਹਨੂੰ ਆਪਾਂ ਠੀਕ ਕਰਕੇ ਭੇਜਾਂਗੇ ਘਰੇ ਮਾਂ। ਵਾਹਿਗੁਰੂ ਕਿਰਪਾ ਕਰਨ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰ, ਤੰਦਰੁਸਤੀ ਬਖਸ਼ੇ ਤੇਰੇ ਪੁੱਤ ਨੂੰ ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਕਿਰਪਾ ਕਰਨ, ਸਾਨੂੰ ਭਰੋਸਾ ਉਹਦੇ ਤੇ, ਵਾਹਿਗੁਰੂ ਕਿਰਪਾ ਕਰਨਗੇ।
ਕੋਈ ਨਹੀਂ, ਕੋਈ ਨਹੀਂ, ਭਾਜੀ ਨਾਲ ਹੈ, ਕੋਈ ਨੀ, ਸਭ ਠੀਕ ਹੋ ਜੂ।
ਠੀਕ ਹੈ ਮਾਂ, ਕਿਰਪਾ ਕਰਨਗੇ ਸੱਚੇ ਪਾਤਸ਼ਾਹ, ਕਿਰਪਾ ਕਰਨਗੇ। ਹਾਂ ਬਈ ਮੰਮੀ ਨੂੰ ਕਹਿ ਠੀਕ ਹੋ ਜਾਣਾ ਮੰਮੀ, ਮੈਂ ਕਹਿ ਦੇ, ਕਹਿ ਮੰਮੀ ਮੈਂ ਠੀਕ ਹੋ ਜਾਣਾ, ਕਹਿ ਦੇ, ਬੋਲ ਕੇ ਕਹਿ, ਬੋਲ ਕੇ, ਬੋਲ ਕੇ ਕਹਿ ਕਿ ਮੰਮੀ ਮੈਂ ਠੀਕ ਹੋ ਜਾਣਾ।
ਜ਼ਰੂਰ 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 ਠੀਕ ਹੋ ਜਾਣਾ।
ਬਸ
ਹਾਂ
ਬੋਲਦਾ ਹੀ ਨਹੀਂ ਜੀ, ਬੋਲਦਾ ਹੀ ਨਹੀਂ ਹੈਗਾ।
ਸਾਥ ਮੈਂ ਮਿਲਿਆ ਮੈਂ ਪਹਿਲੇ ਮੇਰੇ
ਮਿਲਿਆ ਮੈਂ ਪਹਿਲਾਂ ਮੈਨੂੰ, ਉੱਠ ਕੇ ਮਿਲ ਫਿਰ, ਜੱਫੀ ਪਾ ਯਾਰ ਖੜਾ ਹੋ। ਅੱਬਾ ਤੇਰੇ ਸ਼ੇਰਾ
ਕੋਈ ਨਾ, ਕੋਈ ਨਾ, ਠੀਕ ਹੋ,
ਮਿਲੇ ਹੋਏ ਨਾ ਆਪਾਂ। ਹਾਂ ਬਸ ਮਾਂ ਰੋਣਾ ਨਹੀਂ, ਰੋਣਾ ਨਹੀਂ।
ਠੀਕ ਹੋ ਜਾਊ, ਕੋਈ ਗੱਲ ਨਹੀਂ।
ਖੜੀ ਹੋ ਬੇਬੇ ਮੇਰੀ, ਖੜੀ ਹੋ ਤੂੰ, ਖੜੀ ਹੋ, ਹੌਸਲਾ ਰੱਖ ਤੂੰ ਥੋੜ੍ਹਾ ਜਿਹਾ, ਹੌਸਲਾ ਕਰ ਮਾਂ, ਹੌਸਲਾ ਕਰ, ਹੌਸਲਾ ਕਰ ਮਾਂ, ਹੌਸਲਾ ਕਰ, ਫਿਕਰ ਨਹੀਂ ਕਰਨਾ, ਅਸੀਂ ਤੇਰੇ ਪੁੱਤ ਤੇਰੇ ਨਾਲ ਆ।
ਚੂਹਾ ਚੂਹਾ ਟੁੱਟਾ ਇਹਨੇ ਚੂਹਾ।
ਬਾਬਾ ਜੀ, ਤੁਸੀਂ ਮੈਨੂੰ ਗਲੇ ਲਾਇਆ, ਮੈਨੂੰ ਲਾਈ ਰੱਖਣਾ।
ਬਿਲਕੁਲ ਫਿਕਰ ਨਾ ਕਰ ਮਾਂ, ਫਿਕਰ ਨਾ ਕਰ ਮਾਂ, ਇਹ ਤੇਰਾ ਪੁੱਤ ਨਹੀਂ ਸਾਡਾ ਵੀ ਭਰਾ ਵਾ ਇਹ, ਠੀਕ ਆ? ਅਸੀਂ ਤੇਰੇ ਨਾਲ ਆ ਮਾਂ। ਮਾਂ ਬੜੀ ਔਖੀ ਹੋ ਕੇ ਵੋਕਰ ਨਾਲ ਤੁਰ ਕੇ ਆਈ ਆ ਵਿਚਾਰੀ ਇੱਥੇ।
ਇਹ ਦਾਦੀ ਆ ਜੀ ਇਹਦੀ, ਮਾਂ ਪਿਓ ਤੇਰਾ ਹੈਗਾ ਨਹੀਂ ਜੀ, ਕਾਫੀ ਟਾਈਮ ਤੋਂ ਛੱਡ ਕੇ ਚਲੇ ਗਏ ਇਹਨਾਂ ਨੂੰ, ਛੱਡ ਕੇ ਚਲੇ ਗਏ ਇਹਨਾਂ ਨੂੰ, ਪਿਓ ਵੀ ਦੋਨੋਂ ਹੀ, ਮਾਂ ਪਿਓ ਦੋਨੋਂ ਹੀ ਜੀ।
ਦਾਦੀ ਆ? ਅੱਛਾ, ਮਾਂ ਕਿੱਥੇ ਗਈ? ਪਿਓ
ਇਹ ਦਾਦੀ ਆ ਜੀ।
ਕਿੱਥੇ ਚਲੇ ਗਏ ਮਾਂ ਉਹ ਦੋਨੇ?
ਰੋਂਦਾ
ਪਿਓ ਪਿਓ ਕਿੱਥੇ ਗਿਆ ਇਹਦਾ, ਨਾਲੇ ਤੇਰੀ ਮਾਂ?
ਇਹਦੀ ਮਾਂ ਇੱਕ ਸਾਲ ਤੇ ਚਾਰ ਮਹੀਨੇ ਦਾ ਛੱਡ ਗਈ ਸੀ ਤੇ ਉਹਨੇ ਨੇ ਇਹਨੂੰ ਪਾਲਿਆ, ਮੈਂ ਪਾਲਿਆ।
ਹੂੰ
ਹੁਣ ਓਸੀ ਪੜੋਸੀਆਂ ਨੂੰ ਜਲਨ ਹੁੰਦੀ ਹੈ, ਪਲ ਗਿਆ ਤੇ I T ਵੀ ਚਲਾ ਗਿਆ, ਪਲੱਸ ਟੂ ਇਹਨੇ ਕੀਤੀ ਹੈ। ਉਹਨਾਂ ਨੇ ਕੰਮ ਕਰਨ ਜੋਗਾ ਇਹਨੂੰ ਛੱਡਿਆ ਹੀ ਨਹੀਂ, ਚਾਰ ਸਾਲ ਹੋ ਗਏ ਨੇ। ਆ ਪਹਿਲਾਂ ਦੋ ਹਜ਼ਾਰ ਵੀਹ ਚ ਮੈਂ ਡਿੱਗਿਆ, ਲੱਤ ਟੁੱਟੀ ਹੈ, ਮੈਂ ਚੱਲ ਨਹੀਂ ਸਕਦੀ, ਵਾਕਰ ਮੇਰੇ ਪਿੱਛੇ ਪਿਆ।
ਚੂਹਾ ਟੁੱਟਿਆ
ਇਹਦਾ ਡੈਡੀ
ਇਹਦੇ ਡੈਡੀ ਉਹਨੂੰ ਦੋ ਹਜ਼ਾਰ ਗਿਆਰਾਂ ਦਾ ਉਹਨੂੰ ਕੱਢਿਆ ਮਾਂ ਨੇ, ਤੇ ਅੱਜ ਪੰਦਰਾਂ ਸਾਲ ਹੋ ਗਏ ਨੂੰ।
ਆਇਆ ਹੀ ਨਹੀਂ।
ਪਤਾ ਨਾ ਪਤਾ ਨਹੀਂ ਪਤਾ
ਕਿੱਥੇ ਆ, ਪਤਾ ਵੀ ਨਹੀਂ ਕੁਛ।
ਨਹੀਂ ਜੀ, ਕਦੀ ਫੋਨ ਨਹੀਂ, ਕਦੀ ਮੇਲ ਜੋਲ ਨਹੀਂ।
ਪੱਚੀ ਹਜ਼ਾਰ ਜਿਹੜਾ ਮਿਲਦਾ,
ਤੁਸੀਂ ਕੀ ਲੱਗਦੇ ਨਾ?
ਪੜੋਸੀ ਹਾਂ ਜੀ ਅਸੀਂ, ਅਸੀਂ ਸਭ ਪੜੋਸੀ ਹਾਂ ਜੀ।
ਠੀਕ ਆ।
ਪੱਚੀ ਸੌ ਮਿਲਦਾ, ਉਹਦੇ ਚ ਮੈਂ ਗੁਜ਼ਾਰਾ ਕਰਨੀ ਆ, ਉਹ ਵੀ ਨੀ ਲੋਕਾਂ ਨੂੰ ਚੈਨ ਵੀ ਉਹ ਚੁੱਪ ਕਰਕੇ ਕਿਉਂ ਗੁਜ਼ਾਰਾ ਕਰਦੀ ਹੈ।
ਮਤਲਬ ਕੁਛ ਰਾਸ਼ਨ ਮਿਲਦਾ ਡਿਪੂ ਤੋਂ, ਕੁਛ ਅਸੀਂ ਗਲੀ ਮਹੱਲੇ ਵਾਲੇ ਮਤਲਬ ਕੱਚਾ ਰਾਸ਼ਨ, ਕਦੀ ਬਣੀ ਸਬਜ਼ੀ ਵੀ ਦੇ ਦਿੱਤੀ ਹੈ। ਦਿੱਲੀੋਂ ਆਏ ਸਾਂ, ਤੁਹਾਡੇ ਨਾਲ ਗੱਲ ਵੀ ਹੋਈ ਸੀ।
ਦਿੱਲੀ ਤੋਂ ਆਏ ਹੋ ਤੁਸੀਂ?
ਹਾਂਜੀ, ਅਸੀਂ ਜਹਾਂਗੀਰਪੁਰੀ ਤੋਂ ਆਏ ਜੀ, ਆਜ਼ਾਦ।
ਕਿਹੜੇ ਮੁਹੱਲੇ ਤੋਂ?
ਇਹ ਮੇਰੇ ਬੇਟੇ ਨੇ ਤਿੰਨੋਂ ਆਏ ਦੇ ਖਰਚਾ ਕਰਦੇ ਪਏ ਨੇ, ਮੈਨੂੰ ਲੈ ਕੇ ਆਏ ਨੇ।
ਜਹਾਂਗੀਰਪੁਰੀ ਤੋਂ। ਕੋਈ ਨਾ ਮਾਂ, ਰੱਬ ਆਪੇ ਹੀ ਪੁੱਤ ਬਣਾ ਦਿੰਦਾ ਕਿਸੇ ਨਾ ਕਿਸੇ ਨੂੰ ਫਿਰ।
ਇਹ ਬਾਬਾ ਜੀ ਦੀ ਕਿਰਪਾ ਨਾਲ ਹੀ ਹੈ।
ਅੱਛਾ, ਮੈਨੂੰ ਯਾਦ ਆ ਗਿਆ, ਮੁੰਡੇ ਦੀ ਵੀਡੀਓ ਮੈਂ ਦੇਖੀ ਸੀ।
ਹਾਂਜੀ ਜੀ ਜੀ, ਮੇਰੀ ਵਾਈਫ ਨੇ ਪਾਈ ਸੀ ਤੁਹਾਨੂੰ ਜੀ।
ਹਾਂ ਹਾਂ, ਵਾਹ ਜੀ ਵਾਹ। बेटा, दवाई पागल का नहीं है, दवाई सिर्फ इतनी का है।
मैं नहीं दवा खाऊंगी।
बेटा, फिर फिर ऐसा इंजेक्शन लगाना पड़ेगा।
नहीं नहीं, मैं नहीं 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 नहीं, मैं दवा दवा नहीं खाऊंगी।
पकड़ो भी, इंजेक्शन लगाओ फिर। फड़ो, इंजेक्शन लगाओ, पकड़ो। सुई लगाओ। अबे सुई लेके आओ, सुई।
ਦਵਾਈ ਲੈਣੀ ਹੈ? ਨਹੀਂ।
सुई लेके आओ, सुई।
नहीं नहीं नहीं, मैं पागल हूँ नहीं।
सुई सुई लेके आए फिर सुई सुई लगा दें। चलो सुई लगाओ बेटा, लेके आओ सुई भाई।
दवाई खा लो। नहीं, मैं पागल हूँ नहीं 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 नहीं
पागल की दवाई नहीं खी।
पागल का दवाई नहीं है जी, पागल का नहीं, ताकत का दवाई है जी, मल्टीविटामिन है।
हम्म।
पकड़ो पकड़ो,
दवाई खा लो, पानी पी लो।
अपने आप ले लो दीदी, पकड़ो, नहीं पकड़ो, अपने आप ले लो, अपने आप ले लो, अपने आप ले लो, अपने आप पकड़ लो, खुद ही ले लो।
मैं पागल नहीं हूँ, आपकी बात मानेंगे।
पता मैं पागल पागल का दवाई नहीं हूँ बेटा, ये सच में पागल का, सच में पागल का दवाई नहीं है बेटा, सच में पागल का दवाई नहीं है बेटा, पागल का दवाई नहीं है बेटा, तू मेरी बहन नहीं है?
नहीं, हम आप जो आप जो कहेंगे वही मैं करूंगी। नहीं नहीं, मैं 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 पागल नहीं, आप जो कहोगे वही मैं। नहीं, मैं हाँ नहीं नहीं, हमको कुछ नहीं, हम पागल हूँ ही नहीं, मैं पागल हूँ ही नहीं, मैं नहीं हूँ, मैं नहीं पागल नहीं हूँ।
खा लो, खा लो, खा लो बेटा, पागल का गोली नहीं है, पागल का गोली नहीं है जी, नहीं पागल का गोली नहीं है, नहीं है पागल का गोली नहीं है जी, खा लो, खाओ खाओ बेटा, फिर खा लो।
नहीं, मैं पा, हम उनकी बात पागल नहीं हूँ मैं। नहीं, मेरी बात एक बार एक बार मौका दे दीजिए।
बात सुन, तू मेरी बहन नहीं है?
हाँ, मैं एक बार
फिर गोली खा लो। एक बार भाई की बात मान लो, वादा है, आगे से नहीं बोलूंगा, आगे से नहीं बोलूंगा, आगे से एक गोली खा लो।
एक बार हमको हमको भर्ती कर दीजिए, लेकिन मैं दवा नहीं खाऊंगी, मैं पागल नहीं हूँ, मैं पता नहीं अपनी समस्या, आप जबरदस्ती नहीं करेंगे।
ਇਹ ਤਾਂ ਰੌਲਾ ਪਿਆ, ਦਵਾਈ ਨਾ ਖਾਈ ਇਹ ਡਰਦੀ ਮੇਰੇ ਮੰਗਵਾਈਆਂ ਜੀ
इंजेक्शन लगवा दें फिर,
हाँ?
ਆ ਰਹੀਆਂ ਮੈਂ ਦੇ ਦਿੰਦਾ।
इंजेक्शन लगवा दें फिर,
दवाई खा लो। नहीं, मैं पागल नहीं हूँ, एक हमको छोड़ दो।
इंजेक्शन इंजेक्शन लगवा दें फिर, इंजेक्शन लगवा दें, इंजेक्शन,
हाँ? नहीं, मैं पागल नहीं हूँ, मेरी बात मानो।
फिर गोली खा लो।
तो खा लो।
जे गोली पागल का नहीं है
नहीं, पागल जिद नहीं है बाबा, वो गलती है।
तो पकड़ाओ मेरे को फिर ਦਵਾਈ।
क्या पकड़ा?
ਕੀ ਨਾਮ ਆ ਤੇਰਾ?
ਗੁਰਵਿੰਦਰ ਸਿੰਘ ਆ ਜੀ, ਗੁਰਵਿੰਦਰ ਸਿੰਘ।
ਹੈ ਗੁਰਵਿੰਦਰ? ਗੁਰਵਿੰਦਰ ਵੀਰੇ, ਵਾਹਿਗੁਰੂ ਕਿਰਪਾ ਕਰਨਗੇ, ਠੀਕ ਹੋ ਜਾਣ। ਤੂੰ ਸਾਡੇ ਨਾਲ ਸੇਵਾ ਕਰਾਇਆ ਕਰਨੀ। ਅੱਛਾ ਠੀਕ। ਲਿਆਓ ਪਾਣੀ ਦਿਓ ਕਾਕੇ। ਆ ਲੈ ਫੜ ਵੀਰੇ, ਖਾ ਦਵਾਈ, ਮੂੰਹ ਖੋਲ। ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭੀ ਸੱਚ। ਅੱਛਾ, ਮਿਹਰ ਕਰੇ, ਤੰਦਰੁਸਤ।
ਹਾਂ, ਕੋਈ ਨਾ ਮਾਂ, ਕੋਈ ਨਾ, ਦਿੰਨੇ ਉਹਨਾਂ ਦੀ ਦਵਾਈ, ਇਹ ਤਾਂ ਆਪ ਹੀ ਖਾ ਲੈਣੀ ਬੇਬੇ ਨੇ ਤਾਂ। ਬੇਟਾ ਗੱਲ ਸੁਣ ਲਾ, ਇੱਕੋ ਹੀ ਗੋਲੀ ਹੈ ਤੇਰੀ?
ਉਹ ਮੈਂ ਸਹੀ ਆ, ਉਹ ਨਹੀਂ, ਉਹ ਨਹੀਂ ਖਾਣੀ, ਨਹੀਂ ਖਾਣੀ ਸਰ, ਮੈਂ ਗੋਲੀ ਖਾਣੀ ਨਹੀਂ।
ਇੱਕੋ ਹੀ। ਫਿਰ ਟੀ- ਟੀਕਾ ਲਾਉਣਾ ਪਊ ਫਿਰ, ਟੀਕਾ ਲਵਾਉਣਾ, ਟੀਕਾ ਲਵਾਉਣਾ, ਟੀਕਾ ਲਵਾ ਦਈਏ ਫਿਰ, ਟੀਕਾ ਲਵਾ ਦਈਏ, ਟੀਕਾ ਲਵਾ ਦਈਏ ਫਿਰ, ਟੀਕਾ ਲਵਾ ਦਈਏ ਫਿਰ, ਟੀਕਾ ਲਵਾ ਦਈਏ ਫਿਰ, ਟੀਕਾ ਲਵਾ ਦਈਏ ਫਿਰ, ਟੀਕਾ ਲਵਾ ਦਈਏ।
ਉਹ ਮੈਂ ਸਰ ਗੋਲੀ ਖਾਣੀ ਨਹੀਂ, ਮੈਂ ਖਾਣੀ ਨਹੀਂ ਗੋਲੀ, ਮੈਂ ਨਹੀਂ ਖਾਣੀ ਗੋਲੀ, ਮੈਂ ਨਹੀਂ, ਮੈਂ ਨਹੀਂ ਖਾਣੀ। ਉਹ ਮੇਰਾ ਮਨ ਹੈ ਨਹੀਂ ਸਰ, ਮੈਂ ਨਹੀਂ ਟੀਕਾ ਸਰ, ਮੈਂ ਆਪਣੇ ਘਰੇ ਜਾਣਾ।
ਚਲੇ ਜਾਈ, ਗੋਲੀ ਖਾ ਤੇ ਜਾ, ਗੋਲੀ ਖਾ ਤੇ ਘਰੇ ਜਾ।
ਮੈਂ ਨਹੀਂ, ਮੈਂ ਨਹੀਂ ਖਾਣੀ, ਮੈਂ ਨਹੀਂ ਖਾਣਾ,
ਜੇ ਘਰੇ ਜਾਣਾ ਚਾਹੁੰਦਾ ਗੋਲੀ ਖਾ ਲੈ, ਚਲੇ ਜਾ, ਸੱਚੀ ਭੇਜ ਦੂੰ।
ਮੈਂ ਨਹੀਂ ਖਾਣੀ।
ਨਹੀਂ ਖਾਣਾ ਫਿਰ ਇਹਨੂੰ ਘਰੇ ਨਹੀਂ ਭੇਜਣਾ, ਛੁੱਟੀ ਕੈਂਸਲ ਇਹਦੀ।
ਮੈਂ ਆਪਣੀ, ਮੈਨੂੰ ਘਰੋਂ ਲੈ ਕੇ ਆਈ, ਮੈਂ ਮੈਂ ਘਰੇ, ਮੈਂ ਘਰੇ ਜਾਣਾ।
ਮੰਮੀ ਨੇ ਤਾਂ ਆਪ ਇੱਥੇ ਰਹਿਣਾ, ਜਾਣਾ ਹੀ ਨਹੀਂ ਮੰਮੀ ਨੇ।
ਮੈਂ ਮੈਂ ਨਹੀਂ, ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ, ਨਹੀਂ ਖਾਣੀ, ਮੈਂ ਨਹੀਂ ਖਾਣੀ।
ਮੈਂ ਕਿਹਾ ਜਾਣਾ ਹੀ ਨਹੀਂਗਾ, ਖਾ ਕੇ ਦਵਾਈ ਘਰੇ ਚਲੇ ਜਾ, ਦਵਾਈ ਖਾ ਲਾ ਤੇ ਘਰੇ ਜਾ। ਕੀ ਹੋ ਗਿਆ ਭਰਾ? ਨਹੀਂ ਤੂੰ ਸਾਡਾ ਯਾਰ, ਛੋਟਾ ਭਾਈ ਆ ਤੂੰ ਸਾਡਾ। ਬਹਿ ਜਾ ਹੁਣ ਦੋ ਮਿੰਟ ਬਹਿ ਜਾ, ਉੱਠ ਨਾ।
ਉਹ ਭਾਜੀ ਮੈਂ ਘਰੇ ਜਾਣਾ, ਮੈਂ ਨਹੀਂ ਇੰਨੇ ਦੋ ਜਣੇ ਦੇ ਰਹਿਣਾ।
ਚੰਗਾ ਚਲੇ ਜਾਈਂ, ਦੋ ਮਿੰਟ ਤਾਂ ਬਹਿ ਜਾ, ਦੋ ਮਿੰਟ ਤਾਂ ਬਹਿ ਜਾ, ਦੋ ਮਿੰਟ ਬਹਿ ਜਾ,
ਆ ਕਰ, ਆ ਕਰ, ਗੋਲੀ ਖਾਧੀ? ਆ ਕਰ, ਆ ਕਰ,
ਖਾਧੀ ਆ ਗੋਲੀ,
ਦੋ ਮਿੰਟ ਬਹਿ ਜਾ। ਖਾ ਲਈ, ਖਾ ਲਈ, ਖਾ ਲਈ।
ਕਿੱਥੇ ਆ? ਆ ਕਰ, ਆ ਕਰ, ਆ ਕਰ, ਆ ਕਰ, ਆ ਕਰ। ਗੋਲੀ ਕਿੱਥੇ? ਲਗਾ ਗੋਲੀ। ਖਾ ਲਈ ਆ?
ਇੱਕ ਸਾਈਡ ਤੇ ਰੱਖੀ ਆ ਉਹਨੇ।
ਰੱਖੀ ਆ, ਪਾਣੀ ਪਿਲਾ ਲਓ ਵੀ ਇੱਕ ਵਾਰੀ,
ਕੋਈ ਨਾ, ਦੋ ਮਿੰਟ ਬਿਠਾਈ ਰੱਖੋ।
ਮੈਂ ਆਪਣੇ ਘਰੇ ਜਾਣਾ।
ਪਾਣੀ ਲਿਆ।
ਅ, ਬੈਠ ਤਾਂ ਜਾ, ਕਾਹਲੀ
ਬੈਠ ਜਾ।
ਭਾਜੀ ਮੈਂ ਨਹੀਂ ਇੰਨੇ, ਮੈਂ ਮੈਂ ਨਹੀਂ ਏਦਾਂ ਮੈਂ ਜਾਣਾ, ਸਾਡੇ ਵਿੱਚ ਇੰਨੇ ਜਾਣਾ, ਮੈਂ ਨਹੀਂ ਖੜਦਾ,
ਕੀ ਹੋਇਆ? ਕੀ ਹੋਇਆ ਦੱਸ, ਕੀ ਹੋਇਆ? ਕੀ ਹੋਇਆ? ਕੀ ਹੋਇਆ? ਕੀ ਕੀ ਹੋਇਆ ਦੱਸ।
ਮੈਂ ਨਹੀਂ ਇੰਨੇ ਤੋਂ ਖੜ ਸਕਦਾ, ਮੈਂ ਮੇਰਾ ਦਿਲ ਆ, ਮੈਂ ਨਹੀਂ ਖੜਨਾ ਇੰਨੇ, ਮੈਂ ਆਪਣੇ ਘਰੇ ਜਾਣਾ।
ਚੰਗਾ ਕੋਈ ਨਾ, ਨਾ ਖੜ, ਚੰਗਾ ਨਾ ਖੜ, ਨਾ ਖੜ, ਚੰਗਾ ਨਾ ਖੜ, ਨਾ ਖੜ, ਨਾ। ਚੰਗਾ ਚਲੇ ਜੀ, ਚਲੇ ਜੀ, ਚਲੇ ਜੀ। ਬਸ ਐ ਨਹੀਂ ਕਰਨਾ ਪੁੱਤ, ਐ ਨਹੀਂ ਕਰਨਾ, ਐ ਨਹੀਂ ਕਰਨਾ, ਐ ਨਹੀਂ ਕਰਨਾ। ਕੋਈ ਨਾ ਮਾਂ, ਵਾਹਿਗੁਰੂ ਕਰਨਗੇ ਕਿਰਪਾ ਕਰਨਗੇ।
ਵੀਰ ਜੀ,
ਤੁਸੀਂ ਨਾਲ ਆਏ ਹੋ ਇਹਨਾਂ ਦੇ? ਤੁਸੀਂ ਕਿਹਨਾਂ ਨਾਲ ਆਏ ਹੋ?
ਇਹ ਸੱਜਣਾ ਇਹ ਨਾ।
ਅੱਛਾ ਅੱਛਾ, ਐਂਟਰੀ ਪੈ ਗਈ ਤੁਸੀਂ ਹੈ ਨਾ। ਵੀ ਮਾਤਾ ਜੀ ਤੁਸੀਂ ਰਹੋਗੇ ਕੋਲੇ ਇਹਦੇ?
ਹਾਂਜੀ, ਮੈਂ ਰਵਾਂਗੀ।
ਹਾਂ ਕੋਈ ਨਾ ਵੀਰੇ, ਤੁਸੀਂ ਜਾਣਾ ਜਾਓ ਹਨਾ।
ਇਹ ਇਹਨਾਂ ਵੀਰ ਜੀ ਸਵੇਰ ਦਾ ਕੁਛ ਨਹੀਂ ਖਾਧਾ।
ਕੋਈ ਨਾ, ਖਵਾਉਣੇ ਮਾ ਪ੍ਰਸ਼ਾਦ।
ਕਹਿੰਦੀ ਮੈਂ ਘਰ ਜਾਣਾ, ਮੈਨੂੰ ਉਲਟੀ ਆ ਗਈ ਰਸਤੇ, ਮੈਂ ਕੁਛ ਨਹੀਂ ਖਾਧਾ ਤੇ ਹੁਣ ਦਵਾਈ ਦੇ ਦਿੱਤੀ ਹੈ।
ਹਾਂ ਆ ਪ੍ਰਸ਼ਾਦਾ ਛਕਾਵਾਂਗੇ ਕੋਈ ਨਾ ਇੱਕ। ਹਾਂ ਕੋਈ ਨਾ, ਹੁਣੇ ਆਪਾਂ ਪ੍ਰਸ਼ਾਦਾ ਛਕਾ ਦੇਣਾ।
ਤੇ ਤੁਸੀਂ ਇਹਦਾ ਧਿਆਨ ਤੁਸੀਂ ਰੱਖਣਾ।
ਫਿਕਰ ਨਾ ਕਰ ਮਾਂ, ਉਹ ਧਿਆਨ ਉਹ ਰੱਖੂਗਾ।
ਮੈਂ ਜਦੋਂ ਦਰਬਾਰ ਜਦੋਂ ਦਰਬਾਰ ਸਾਹਿਬ ਜਾਂਦੀ ਨਾ, ਤੇ ਮੈਂ ਬੜਾ ਮਨ ਮੇਰਾ ਖਰਾਬ ਹੁੰਦਾ, ਜਦੋਂ ਬੋਲਦੀ ਤੇਰੇ ਸਾਹਮਣੇ ਬੜਾ ਬੋਲਦੀ।
ਫਿਕਰ ਨਾ ਕਰ ਮਾਂ, ਵਾਹਿਗੁਰੂ ਆਪੇ ਗੁਰੂ ਰਾਮਦਾਸ ਮਹਾਰਾਜ ਜੀ ਮਿਹਰ ਕਰਨਗੇ।
ਤੇ ਮੈਂ ਕਿਹਾ, ਮੈਂ ਪਤਾ ਕੀ ਕਹਿੰਦੀ ਸਾਂ।
ਤੁਹਾਡੀ ਭੈਣ ਆ। ਤੁਹਾਡਾ ਕਿਹੜਾ ਪਿੰਡ ਆ?
ਅਸੀਂ ਕਰਨਾਲ ਹਰਿਆਣੇ ਤੋਂ ਆਏ ਹਾਂ ਜੀ।
ਹਰਿਆਣੇ ਤੋਂ, ਕਰਨਾਲ। ਕੋਈ ਨਾ ਮਾਂ, ਤੂੰ ਫਿਕਰ ਨਾ ਕਰ, ਸਾਡੀ ਭੈਣ ਠੀਕ ਹੋ ਕੇ ਜਾਊਗੀ ਇੱਥੋਂ, ਠੀਕ ਆ? ਕੋਈ ਨਾ,
ਜਿੰਨਾ ਚਿਰ ਮਾੜੀ ਮੋਟੀ ਉੱਠਣ ਬਹਿਣ ਜੋਗੀ ਹੋ ਜੇ ਲੈ ਜਾਂਗੇ, ਬਹੁਤ ਦੁਖੀ
ਕੋਈ ਨਾ ਵੀਰੇ, ਕੋਈ ਨਾ, ਘਬਰਾ ਨਾ ਛੋਟੇ ਭਾਈ, ਘਬਰਾ ਨਾ। ਸਾਡੀ ਵੀ ਭੈਣ ਆਏ, ਸਾਡੀ ਵੀ ਭੈਣ।
ਬਸ ਅਸੀਂ ਸਾਰੀ ਜਗ੍ਹਾ ਤੋਂ ਹਾਰ ਕੇ ਬਸ ਤੁਹਾਡਾ ਉਹ
ਫਿਕਰ ਨਾ ਕਰ ਬਾਈ, ਜਿਉਂਦਾ ਵਸਦਾ ਰਹਿ ਬਾਈ, ਤੂੰ ਇਹਦੇ ਨਾਲ ਖੜਾ, ਬਸ ਇਹੀ ਵੱਡੀ ਗੱਲ ਆ। ਸਭ ਮਿਹਰ ਕਰੂਗਾ ਵਾਹਿਗੁਰੂ, ਮਿਹਰ ਕਰੂਗਾ।
ਬੜੀ ਆਸ ਰੱਖ ਕੇ ਆਏ ਆ।
ਕੋਈ ਨਾ ਮਾਂ, ਕੋਈ ਨਾ, ਗੁਰੂ ਰਾਮਦਾਸ ਮਿਹਰ ਕਰਨਗੇ।
ਉਹ
ਮੈਂ ਪੁੱਛ ਰਿਹਾ ਵੀ ਆਹ ਟੈਬਲੇਟ ਤੇਰੀ ਡਿੱਗੀ ਆ ਉੱਥੇ?
ਮੈਂ ਟੈਬਲੇਟ ਜੇਬ 'ਚ ਪਾ ਕੇ ਲੈ ਕੇ ਆਇਆ,
ਖਾ ਫਿਰ, ਪਾ ਖਾਣੀ ਖਾਣੀ ਪੈਣੀ, ਮੈਨੂੰ ਡਾਕਟਰ ਨੇ ਦੱਸਿਆ ਤੇਰੀ ਆ ਇਹ, ਖਾਣੀ ਪੈਣੀ ਆ।
ਮੇਰੀ ਹੈ ਹੀ ਨਹੀਂ। ਨਹੀਂ, ਕਿਹੜਾ ਡਾਕਟਰ ਨੇ ਦੱਸਿਆ? ਉਹ ਝੂਠ, ਮੈਂ ਮਨਾ ਨਹੀਂ ਕਰਦਾ।
ਆ ਮੇਰੇ ਨਹੁੰ ਕਾਹਤੋਂ ਮਾਰਦਾ? ਅੱਛਾ ਫਿਰ
ਮੈਨੂੰ ਇਹ ਦੱਸੋ ਤੁਹਾਨੂੰ ਕਿਹੜੇ ਬੇਵਕੂਫ ਨੇ ਕਿਹਾ ਵੀ ਇਹ ਟੈਬਲੇਟ ਮੇਰੀ ਆ?
ਮੈਂ ਕਿਹਾ ਹਾਂ,
ਤੁਸੀਂ ਕਿਹਾ ਨਾ, ਫਿਰ ਪਹਿਲਾਂ ਝੂਠ ਕਿਉਂ ਬੋਲਿਆ ਇਹ ਦੱਸੋ।
ਝੂਠ ਮੈਂ ਬੋਲਿਆ ਹੀ ਨਹੀਂ, ਤੇਰੀ ਟੈਬਲੇਟ ਆ, ਤੇਰੀ ਟੈਬਲੇਟ ਆ, ਮੈਨੂੰ ਡਾਕਟਰ ਨੇ ਕਹੀ ਹੈ ਗੱਲ ਇਹ।
ਦਾੜੀ ਰੱਖੀ ਹੋਈ ਹੈ, ਤੁਸੀਂ ਝੂਠ ਬੋਲਦੇ ਹੋ। ਕਿਹੜੇ ਹੁਣ ਕਹਿੰਦੇ ਹੋ ਮੈਂ ਕਿਹਾ, ਹੁਣ ਕਹਿੰਦੇ ਹੋ ਡਾਕਟਰ ਨੇ ਕਿਹਾ।
ਹਾਂ ਪਰ ਡਾਕਟਰ ਨੇ ਮੈਨੂੰ ਕਿਹਾ ਨਾ, ਤੈਨੂੰ ਮੈਂ ਕਿਹਾ।
ਡਾਕਟਰ ਨੇ ਲੈਣ ਨੂੰ ਕਿਹਾ ਹੋਣਾ, ਇਹ ਥੋੜੀ ਕਿਹਾ ਵੀ ਮੈਂ ਜੇਬ ਚੋਂ ਲਿਆਇਆ, ਮੇਰੀ ਗਿਰੀ ਆ।
ਨਹੀਂ ਨਹੀਂ, ਤੇਰੀ ਇਹ ਚੋਂ ਡਿੱਗੀ, ਉਹ ਕਹਿੰਦਾ ਲੈ ਲਵੇ ਵੀ ਜੋ ਗੋਲੀ ਉਹਦੀ ਇਹ ਡਿੱਗ ਪਈ ਹੋਊ ਕਿਤੇ, ਫੜ ਖਾ ਲਾ।
ਡਿੱਗੀ ਹੋ
ਨਹੀਂ, ਉਹ ਕਹਿੰਦਾ ਖਾ ਲਓ, ਖਾ ਲਾ ਬਸ।
ਕਿਹੜਾ? ਮੈਨੂੰ ਵੀ ਤਾਂ ਮਿਲਾਓ ਡਾਕਟਰ ਨਾਲ।
ਡਾਕਟਰ ਸਾਹਿਬ ਆਇਓ ਅੱਗੇ, ਕਿੱਧਰ ਗਏ ਡਾਕਟਰ ਸਾਹਿਬ?
ਆ ਰਿਹਾ ਖੜਾ ਡਾਕਟਰ ਸੱਚ। ਗੋਲੀ ਖਾ ਲਾ, ਖਾ ਲਾ ਗੋਲੀ, ਖਾ ਲਾ ਗੋਲੀ। ਸੱਤੇਜੀਤ, ਗੋਲੀ ਖਾ ਲਾ ਪੁੱਤ।
ਡਾਕਟਰ ਨਾਲ ਤਾਂ ਮਿਲਾਓ, ਮੈਂ ਮਨਾ ਕਰਦਾ।
ਮੈਂ ਕਹਿ ਰਿਹਾ ਮੈਂ ਡਾਕਟਰ ਹੀ ਆ ਸੀ।
ਉਹ ਮੈਂ ਕਿਹਾ ਬਿਨਾਂ ਡਾਕਟਰ ਦੀ ਦਵਾਈ ਤੋਂ ਡ- ਉਹ ਤੋਂ ਤਾਂ ਡਿਸਪੈਂਸਰੀ ਵਾਲੇ ਵੀ ਦਵਾਈ ਨਹੀਂ ਦਿੰਦੇ।
ਹੁਣ ਦਵਾਈ, ਹੁਣ ਦਵਾਈ ਖਾ ਲਾ ਪੁੱਤ। ਇੱਕ ਗੋਲੀ ਆ ਪੁੱਤ, ਛੋਟੀ ਜੀ, ਨਿੱਕੀ ਜੀ ਇੱਕ ਗੋਲੀ ਆ, ਰੈਸਟ ਵਾਸਤੇ ਦੇ ਰਹੇ ਆ ਤੈਨੂੰ, ਖਾ ਲਾ। ਸੱਤੇਜੀਤ, ਫਿਰ ਇੰਜੈਕਸ਼ਨ ਇੰਜੈਕਸ਼ਨ ਲਾ ਦੀ, ਇੰਜੈਕਸ਼ਨ ਲਾ ਦੀਏ।
ਉਹ ਹ- ਹੱਥ ਨਾਲ ਮੈਂ ਮਨਾ, ਹੁਣ ਮੈਂ ਗੋਲੀ ਲੈਣ ਨੂੰ ਲਿਆਓ, ਲਿਆਓ ਨਾ, ਲੈ
ਛੱਡ ਦੇ ਹੱਥ, ਛੱਡ ਦੇ ਹੱਥ, ਛੱਡ ਦੇ, ਮੈਂ ਖਵਾਉਂਗਾ। ਨਾ ਨੋ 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 ਨੋ, ਪਾਣੀ ਫੜ ਲਾ, ਖਾ ਲਾ, ਖਾ ਲਾ ਪੁੱਤ, ਇੱਕ ਗੋਲੀ ਖਾ ਲਾ, ਖਾ ਲਾ। ਇੰਨਾ ਕੰਮ ਦੇ ਦੇ, ਪਾਣੀ ਪੀ ਲੈਣ ਦੇ, ਪਾਣੀ ਪੀ ਲੈਣ।
ਪਾਣੀ ਦਾ ਪੀ ਲੈਣ ਦਿਓ।